ਨਾਲ ਗੱਲ ਕਰ ਲੋ ਮੈਂ ਵਧਾਈ ਦਿਨ ਡਾਕਟਰ ਸੁਬਰਾਮਣੀਅਨ ਸਵਾਮੀ ਨੂੰ ਜਿਹੜਾ ਦੋ ਵਾਰੀ ਮਿਲਿਆ ਸਿਰਫ ਪਰ ਰਿਆ ਤਿੰਨ ਤਿੰਨ ਦਿਨ ਚਾਰ ਚਾਰ ਦਿਨ ਨਾਨਕ ਨਿਵਾਸ ਜੀ ਉੱਥੇ ਅੰਮ੍ਰਿਤਸਰ ਸਾਹਿਬ ਹੀ ਪਰ ਜਿਹੜੀਆਂ ਗੱਲਾਂ ਉਹਨੇ ਸੁਣੀਆਂ ਵੇਖੀਆਂ ਪਰਖੀਆਂ ਉਹ ਮਰਦ ਬੰਦਾ ਅੱਜ ਤੱਕ ਉਸ ਗੱਲ ਤੇ ਖੜਾ ਹੈ ਕਿ ਨਹੀਂ ਸੰਤ ਜਰਨੈਲ ਸਿੰਘ ਸੰਤ ਨੇ ਉਹ ਅਤਵਾਦੀ ਨਹੀਂ ਪਰ ਸਾਧ ਸੰਗਤ ਇੱਕ ਨੈਰੇਟਿਵ ਸਿਰਜਿਆ ਗਿਆ ਸੀ ਕਿ ਇਸ ਗੱਲ ਨੂੰ ਪਿੱਛੋਂ ਲਾਓ ਪਰ ਜਿਹੜੀਆਂ ਗੱਲਾਂ ਤਵਾਰੀਖ ਤੇ ਆ ਜਾਣੀਆਂ ਉਹਨਾਂ ਨੂੰ ਕਿਵੇਂ ਝੁਠਲਾ ਸਕਦੇ ਆ ਸੰਤਾ ਨੇ ਧਰਮ ਜੁੱਧ ਮੋਰਚਾ ਲਾਇਆ ਕਿਉਂ ਲਾਇਆ ਸੀ ਥੋੜੀ ਜੀ ਗੱਲ ਜਥੇਦਾਰ ਬੂਟਾ ਸਿੰਘ ਕਹਿ ਗਿਆ ਕਿ ਜਦੋਂ ਸੰਤਾ ਨੂੰ ਗ੍ਰਿਫਤਾਰ ਕਰਨ ਦੀਆਂ ਸਕੀਮਾਂ ਫੇਲ ਹੋ ਗਈਆਂ ਬੰਬੇ ਅਰੈਸਟ ਕਰਨਾ ਸੀ ਉੱਥੋਂ ਸੰਤ ਨਿਕਲ ਕੇ ਮੈਥੇ ਆ ਗਏ ਉਹ ਗੱਲ ਵਿੱਚ ਰਹਿ ਗਈ ਲਾਲਾ ਜਗਤ ਨਰਨ ਦਾ ਕੇਸ ਪਾਇਆ ਉਹ ਝੂਠਾ ਨਿਕਲਿਆ ਸਾਧ ਸੰਗਤ ਜੀ ਨਿਰੰਕਾਰੀ ਕਾਂਡ ਦੇ ਵਿੱਚ ਸੀਬੀਆਈ ਤਫਤੀਸ਼ ਹੋਈ ਉਹ ਵੀ ਫੇਲ ਹੋ ਗਈ ਗਵਰਨਮੈਂਟ ਵੱਲੋਂ ਤੇ ਫਿਰ ਕਿਹਾ ਕਿ ਸੰਤਾਂ ਦੀਆਂ ਬਾਹਵਾਂ ਬਨ ਲੋ ਬਾਹਵਾਂ ਬਾਹਵਾਂ ਕੌਣ ਸੀ ਸ਼ਹੀਦ ਭਾਈ ਅਮਰੀਕ ਸਿੰਘ ਹਣੀ ਇਹ ਬਾਹਵਾਂ ਸੀ ਉਹਨਾਂ ਦੀਆਂ ਭਾਈ ਅਮਰੀਕ ਸਿੰਘ ਨੂੰ ਫੜ ਲਿਆ। ਬਾਬਾ ਥਾਰਾ ਸਿੰਘ ਨੂੰ ਫੜ ਲਿਆ। ਸਾਧ ਸੰਗਤ ਦੁਨੀਆ 'ਚ ਯਾਰੀ ਪਰਖ ਕੇ ਵੇਖੋ ਨਿਗਾਹ ਮਾਰ ਕੇ। ਜਿਸ ਦਿਨ ਭਾਈ ਅਮਰੀਕ ਸਿੰਘ ਨੂੰ ਫੜਿਆ 19 ਜੁਲਾਈ 1982 ਨੂੰ ਉਹਨੂੰ ਗ੍ਰਿਫਤਾਰ ਕੀਤਾ। ਉਸ ਦਿਨ ਸੰਤਾਂ ਨੂੰ ਥੋੜਾ ਜਿਹਾ ਬੁਖਾਰ ਸੀ। ਪਰ ਉਸੇ ਹਾਲਤ ਵਿੱਚ ਉੱਠ ਕੇ ਉਸੇ ਦਿਨ 19 ਜੁਲਾਈ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸਾ ਸੋਧ ਕੇ ਮਹਾਂਪੁਰਖਾਂ ਨੇ ਮੋਰਚਾ ਲਾਤਾ ਕਿ ਜਦੋਂ ਤੱਕ ਭਾਈ ਸਾਹਿਬ ਨੂੰ ਰਿਹਾ ਨਹੀਂ ਕਰਦੇ ਸਾਡੇ 51 51 ਸਿੰਘਾਂ ਦੇ ਜਥੇ ਗ੍ਰਿਫਤਾਰੀ ਦੇਣਗੇ ਜਥੇ ਵੱਧਦੇ ਗਏ ਸਾਧ ਸੰਗਤ ਸਮਾ ਆਇਆ ਭਾਈ ਅਮਰੀਕ ਸਿੰਘ ਸਮੇਤ ਬਾਬਾ ਥਾਰਾ ਸਿੰਘ ਸਮੇਤ ਹੋਰ ਕਈ ਸਿੰਘ ਸਾਨੂੰ ਸਾਰੇ ਰਿਹਾ ਹੋ ਗਏ ਇਸ ਪੜਾ ਤੇ ਸੰਤਨ ਦਾ ਮੋਰਚਾ ਤਾਂ ਫਤਿਹ ਹੋ ਗਿਆ ਜਿਹੜੀ ਅਰਦਾਸ ਕੀਤੀ ਸੀ ਉਹ ਤੇ ਫਤਿਹ ਹੋ ਗਈ ਪਰ ਉਸ ਵੇਲੇ ਅਕਾਲੀ ਦਲ ਦਾ ਮੋਰਚਾ ਕਪੂਰੀ ਦਾ ਚੱਲਦਾ ਸੀ ਤੁਸੀਂ ਸਾਰੇ ਇਤਿਹਾਸ ਨੂੰ ਜਾਣਦੇ ਮੈਂ ਲੰਮਾ ਨਾ ਜਾਵਾਂ ਉਹਨਾਂ ਨੇ ਬੇਨਤੀ ਕੀਤੀ ਕਿ ਆਪਾਂ ਮੋਰਚਾ ਇਕੱਠਾ ਕਰ ਲਈਏ ਧਰਮ ਯੁੱਧ ਮੋਰਚਾ ਨਾਂ ਰੱਖ ਕੇ ਡਿਕਟੇਟਰ ਸੰਤ ਲੋਂਗੋਵਾਲ ਨੂੰ ਬਣਾ ਦਿੱਤਾ ਗਿਆ ਪਰ ਇਕੱਠ ਸੰਤ ਜਰਨੈਲ ਸਿੰਘ ਵਾਲੇ ਪਾਸੇ ਵਧਦਾ ਗਿਆ ਪਰ ਫਿਰ ਵੀ ਮਹਾਪੁਰਖਾਂ ਵੱਲੋਂ ਇੱਕ ਵੀ ਘਟਨਾ ਇੱਕ ਵੀ ਕੋਈ ਇਹੋ ਜੀ ਸਾਧ ਸੰਗਤ ਬਿਆਨਬਾਜ਼ੀ ਦੂਸ਼ਣ ਬਾਜ਼ੀ ਸਾਹਮਣੇ ਨਹੀਂ ਆਈ ਜਿਹੜੀ ਫੁੱਟ ਦਾ ਕਾਰਨ ਬਣੇ ਪਰ ਇਹਦੇ باوجود ਭਾਈ ਸਰਿੰਦਰ ਸਿੰਘ ਸੋਢੀ ਵਰਗੇ ਮਹਾਪੁਰਖਾਂ ਦੇ ਸੰਗੀ ਸਾਥੀਆਂ ਦਾ ਕਤਲ ਕੀਤਾ ਗਿਆ ਉਹ ਵੀ ਕੰਪਲੈਕਸ ਦੇ ਸਾਹਮਣੇ ਪਰ ਇਹਨਾਂ ਤੋਂ ਬਾਅਦ ਵੀ ਸੰਤਾ ਨੇ ਕੋਈ ਐਹੋ ਜੀ ਗੱਲ ਨਾ ਕਰੀ ਪਰ ਕਿਹਾ ਕਿ ਹੁਣ ਅਨੰਦਪੁਰ ਦਾ ਮਤਾ ਜਦੋਂ ਤੱਕ ਪਾਸ ਨਹੀਂ ਹੁੰਦਾ ਤੁਸੀਂ ਕੋਈ ਇਲੈਕਸ਼ਨ ਨਹੀਂ ਲੜ ਸਕਦੇ ਤੁਸੀਂ ਕੋਈ ਸਮਝੌਤਾ ਨਹੀਂ ਕਰ ਸਕਦੇ ਤੁਸੀਂ ਕੋਈ ਸੌਦੇਬਾਜ਼ੀ ਨਹੀਂ ਕਰ ਸਕਦੇ ਇਹ ਗੱਲਾਂ ਹਾਜਮ ਨਾ ਹੋਈਆਂ ਸਾਤਸੰਗ ਜੀ ਫਿਰ ਆਪਣੀ ਗੱਲ ਛੱਡ ਲਓ ਸੈਂਟਰ ਦੀ ਗੱਲ ਲੈ ਲਓ ਸਾਤਸੰਗ ਜੀ ਸੈਂਟਰ ਨੇ ਅੱਜ ਤੱਕ ਜੇ ਜਿਹੜੇ ਅੱਜ ਵੀ ਦਲੀਲ ਦਿੰਦੇ ਆ ਕੋਈ ਸਾਡੇ ਪਾਰਲੀਮੈਂਟ ਮੈਂਬਰਾਂ ਨੂੰ ਜਾਣਦੇ ਹਨ ਪਾਰਲੀਮੈਂਟ ਚ ਕੋਈ ਖੁੱਲੀ ਬਿਆਸ ਰੱਖ ਲਓ ਕਿ ਸਾਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੂੰ ਕੋਈ ਚੇਤਾਵਨੀ ਦਿੱਤੀ ਕੋਈ ਗੱਲਬਾਤ ਦਾ ਸੱਦਾ ਦਿੱਤਾ ਕੋਈ ਕਾਰਨ ਪੁੱਛਿਆ ਕੋਈ ਕਾਰਨ ਦੱਸਿਆ ਵੀ ਅਸੀਂ ਇੱਥੇ ਅਟੈਕ ਕਰਾਂਗੇ ਮਨ ਲੋਹਰ ਮੰਦਰ ਸਾਹਿਬ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਹਥਿਆਰਬੰਦ ਸਿੰਘਾਂ ਦੇ ਨਾਲ ਨੇ ਸ੍ਰੀ ਮੁਕਸਰ ਸਾਹਿਬ ਕੌਣ ਹੈ ਦੂਖਨਵਾਰਨ ਸਾਹਿਬ ਪਟਿਆਲੇ ਕੌਣ ਹੈ ਬਾਹਲੀਆਂ ਸਜੇਟਾਂ ਦੇ ਗੁਰਦੁਆਰਿਆਂ ਚ ਕੌਣ ਹੈ ਇਹ ਸਾਰੀ ਸੋਚੀ ਸਮਝੀ ਇੱਕ ਸਕੀਮ ਸੀ ਕਿ ਤੁਹਾਡੀ ਨਸਲ ਖਤਮ ਕਰਨੀ ਹੈ ਤੁਹਾਨੂੰ ਖਤਮ ਕਰਨਾ ਹੈ ਪਰ ਕਦੇ ਵੀ ਸੰਤਾਂ ਨੇ ਇਹੋ ਜੀ ਬਿਆਨਬਾਜ਼ੀ ਨਹੀਂ ਸੀ ਕੀਤੀ ਪਰ ਇੱਕ ਸੱਚਾ ਸੁੱਚਾ ਮਰਦ ਸਾਧ ਸੰਗਤ ਜੀ ਬੇਅੰਤ ਗੱਲਾਂ ਨੇ ਮੈਂ ਉਹਨਾਂ ਤੇ ਕਿਤਾਬ ਲਿਖੀ ਐ ਸੋਹਿਰਦ ਸੰਤ ਖਾਲਸਾ ਬੜੀਆਂ ਗੱਲਾਂ ਲਿਖੀਆਂ ਗਈਆਂ ਪਰ ਬਹੁਤ ਗੱਲਾਂ ਰਹਿ ਗਈਆਂ ਨਹੀਂ ਲਿਖ ਸਕਦਾ ਸੀ ਨਾ ਕੁਝ ਮੈਂ ਮੈਨੂੰ ਇਹ ਗੱਲ ਯਾਦ ਸੰਤ ਇਥੋਂ ਪੈਦਲ ਤੁਰ ਕੇ ਅਨੰਦਪੁਰ ਸਾਹਿਬ ਜਾਂਦੇ ਸੀ ਕਈ ਵਾਰ ਗਏ ਇੱਕ ਵਾਰ ਮੈਨੂੰ ਲੈ ਕੇ ਨਾਲ ਵੱੱਡੀ ਭਾਈ ਕਲਦੀਪ ਸਿੰਘ ਦੇ ਨਾਨਕੇ ਆ ਦਾਤਾ ਵੀਰ ਸਿੰਘ ਜੀ ਦੇ ਸਹੁਰੇ ਆ ਉੱਥੇ ਰਾਤ ਰਹਿੰਦੇ ਸੀ ਉੱਥੋਂ ਸਵੇਰ ਨੂੰ ਚੱਲੇ ਮੇਰਾ ਵਿਚੇਰਾ ਜਿਹਾ ਮਰਝਾ ਗਿਆ ਮੈਂ ਤਾਂ ਇੰਨਾ ਤੁਰਿਆ ਨਹੀਂ ਸੀ ਕਦੇ ਮੈਂ ਵੈਸੇ ਹੀ ਕਹਾ ਮੈਂ ਚਾਚਾ ਇੰਨੇ ਕਿ ਪੈਸੇ ਤਾਂ ਆਪਣੇ ਕੋਲੇ ਹੈਗੇ ਹੀ ਆ ਆਪਾਂ ਬੱਸ ਦਾ ਕਿਰਾਇਆ ਤਾਂ ਲਾ ਹੀ ਸਕਦੇ ਆ ਫਿਰ ਪੈਦਲ ਕਾ ਤੋ ਜਾਂਨੇ ਆ ਮੈਨੂੰ ਕਹਿੰਦੇ ਵੀ ਜੇ ਬੱਸ ਤੇ ਜਾਵਾਂਗੇ ਤੇ ਅਨੰਦਪੁਰ ਸਾਹਿਬ ਤੱਕ ਜਾਂਦੇ ਆ ਕਿੰਨੇ ਜਪਜੀ ਸਾਹਿਬ ਦੇ ਪਾਠ ਹੋਣਗੇ ਤੇ ਜੇ ਪੈਦਲ ਜਾਵਾਂਗੇ ਫਿਰ ਕਿੰਨੇ ਹੋਣਗੇ ਮਗਰ ਹਰ ਗੱਲ ਦੇ ਵਿੱਚ ਬਾਣੀ ਹਰ ਗੱਲ ਦੇ ਵਿੱਚ ਜਪਜੀ ਸਾਹਿਬ ਨਾਮ ਸਿਮਰਨ ਜਿਹੜੇ ਸਿੰਘ ਨਾਲ ਰਹਿੰਦੇ ਸੀ ਨਾ ਆ ਬੈਠੇ ਭਾਈ ਮਨਜੀਤ ਸਿਉਣੀ ਭਾਈ ਗੁਰਦੀਪ ਸਿਉਣੀ ਹੋਰ ਬਹੁਤ ਬੈਠੇ ਆ ਜਿਨ੍ਹਾਂ ਨਰਮ ਦਿਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਸੀ ਕੋਈ ਜਾਣ ਨਹੀਂ ਸਕਦਾ ਪਰ ਇਹ ਜਾਣ ਬੁੱਝ ਕੇ ਇਹ ਗੱਲਾਂ ਕੀਤੀਆਂ ਗਈਆਂ ਸੰਤ ਚਾਹੁੰਦੇ ਸੀ ਸਿੱਖਾਂ ਦੇ ਗਲੋਂ ਗੁਲਾਮੀ ਲੱਥੇ ਅਸੀਂ ਇੱਕ ਦੂਰੀ ਗੁਲਾਮੀ 'ਚ ਫਸ ਗਏ ਅੰਗਰੇਜ਼ ਦੀ ਗੁਲਾਮੀ ਚੋਂ ਨਿਕਲੇ ਤਾਂ ਅਸੀਂ ਹਿੰਦੁਸਤਾਨ ਦੀ ਗੁਲਾਮੀ ਚ ਫਸ ਗਏ ਇਹਦੇ ਵਾਸਤੇ ਚਾਰਾ ਕਰੀਏ ਚਾਰਾ ਸਿਰਫ ਉਹਨਾਂ ਨੇ ਕੁਝ ਮੁੱਢਲਾ ਮੁੱਢਲੇ ਰੂਪ ਚ ਕੀਤਾ ਸੀ ਕਿ ਆਨੰਦਪੁਰ ਸਾਹਿਬ ਦਾ ਮਤਾ ਇੱਕ ਚਾਰਾ ਹੈ ਸਾਧ ਸੰਗਤ ਜੀ ਅੱਜ ਜੇ ਕਿਸਾਨ ਮੋਰਚੇ ਲੱਗਦੇ ਨੇ ਜੇ ਅੱਜ ਰਾਜਨੀਤਿਕ ਤਾਲ ਗੱਲ ਕਰਦੇ ਨੇ ਮੰਡੀ ਕਰਨ ਦੀ ਗੱਲ ਕਰਦੇ ਨੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ ਸਾਧ ਸੰਗਤ ਦੀ ਫੈਡਰਲ ਢਾਂਚੇ ਦੀ ਗੱਲ ਕਰਦੇ ਨੇ ਉਹ ਕੀ ਨੇ ਆਨੰਦਪੁਰ ਦਾ ਮਤਾ ਹੀ ਹੈ ਪਰ ਜਦੋਂ ਇਹ ਗੱਲਾਂ ਹਜਮ ਨਾ ਹੋਈਆਂ ਤੇ ਵੇਖਿਆ ਕਿ ਸੰਤ ਜਰਨੈਲ ਸਿੰਘ ਉਹਨਾਂ ਦੇ ਸੰਗੀ ਸਾਥੀ ਇਸ ਗੱਲ ਲਈ ਤਿਆਰ ਨਹੀਂ ਤੇ ਫਿਰ ਸਾਨੂੰ ਸਬਕ ਸਿਖਾਇਆ ਗਿਆ ਸਾਧ ਸੰਗਤ ਜੀ ਇੱਕ ਬੜੀ ਸਿਆਣੀ ਗੱਲ ਕਹੀ ਸੀ ਉਹਨਾਂ ਨੇ ਜਿਹੜੀ ਕਈ ਤਰ੍ਹਾਂ ਦੇ ਆਪੂ ਆਪਣੇ ਢੰਗ ਨਾਲ ਵਰਤੀ ਜਾ ਰਹੀ ਅੱਜ ਵੀ ਵਰਤੀ ਗਈ ਅੱਜ ਵੀ ਵਰਤੀ ਜਾ ਰਹੀ ਹੈ ਸੰਤਾਂ ਨੂੰ ਪ੍ਰੇਸ਼ ਨੇ ਪੁੱਛਿਆ ਵੀ ਕੀ ਤੁਸੀਂ ਖਾਲਸਾਤਨ ਚਾਹੁੰਦੇ ਹੋ ਸੰਤਾਂ ਨੇ ਕਿਹਾ ਕਿ ਭਾਈ ਇਹ ਭਾਰਤ ਦੀ ਸਰਕਾਰ ਦੱਸੇ ਕਿ ਉਹਨਾਂ ਨੇ ਸਾਨੂੰ ਨਾਲ ਰੱਖਣਾ ਹੈ ਕਿ ਨਹੀਂ ਰੱਖਣਾ ਹਾਂ ਇਹ ਗੱਲ ਮੈਂ ਨੇਚੇ ਵੱਜ ਕਹਿਣਾ ਕਿ ਜੇ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਫਿਰ ਸਾਡਾ ਹਿੰਦੁਸਤਾਨ ਨਾਲ ਰਹਿਣਾ ਮੁਸ਼ਕਲ ਹੈ ਫਿਰ ਖਾਲਸਾਣ ਦੀ ਨੀਂ ਰੱਖੀ ਜਾਉ ਕਹੀ ਗੱਲ ਇਹ ਪਰ ਸਾਧ ਸੰਗਤ ਮੈਂ ਇਹ ਗੱਲ ਤੁਹਾਨੂੰ ਜਾਣ ਕੇ ਕਹੀ ਆ ਕਿ ਆਪਾਂ ਕੀ ਕਰਦੇ ਆ ਆ ਜਿਹੜੀ ਸੰਗਤ ਹੈ ਸੰਗਤ ਕੀ ਚਾਹੁੰਦੀ ਆ ਸੰਗਤ ਚਾਹੁੰਦੀ ਆ ਵੀ ਲੜੋ ਮੈਂ ਕਹਿੰਨਾ ਵੀ ਭਾਈ ਮਨਜੀਤ ਸਿੰਘ ਚ ਕੋਈ ਗਲਤੀ ਆ ਭਾਈ ਜਸਵੀਰ ਸਿੰਘ ਚ ਕੋਈ ਗਲਤੀ ਆ ਬੂਟਾ ਸਿੰਘ ਚ ਕੋਈ ਗਲਤੀ ਆ ਤੇ ਬਸ ਫਿਰ ਬੈਠੇ ਰਹੀਏ ਚੁੱਪ ਕਰਕੇ ਸੰਗਤ ਕੀ ਚਾਹੁੰਦੀ ਆ ਸੰਗਤ ਇਹ ਚਾਹੁੰਦੀ ਐ ਇੱਥੇ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ ਮੈਂ ਥੋੜੇ ਜੇ ਬੰਦੇ ਇਕੱਠੇ ਕੀਤੇ ਬਿਨ ਗਿਣਤੀ ਤੇ 13 ਬੰਦੇ ਸੀ ਅਸੀਂ 13 ਬੰਦੇ ਤੇ ਉਹਨਾਂ ਦੇ ਵਿੱਚੋਂ 8 ਬੰਦੇ ਸਹਿਮਤ ਨਹੀਂ ਸੀ ਕਹਿੰਦੇ ਸਿੰਘ ਸਾਹਿਬ ਰੋਲ ਜਾਗੇ ਭਾਈ ਸ਼ਹੀਦ ਬਿਆਨਤ ਸਿੰਘ ਦਾ ਬਹੁਤ ਵੱਡਾ ਨਾਮ ਹੈ ਆਪਾਂ ਰੋਲ ਦੇਾਂਗੇ ਮੈਂ ਕਿਹਾ ਨਹੀਂ ਬਿਆਨਤ ਸਿੰਘ ਦਾ ਬੇਟਾ ਭਾਈ ਸਰਬਜੀਤ ਸਿੰਘ ਤਿੰਨ ਵਾਰ ਹਾਰ ਚੁੱਕਾ ਹੈ ਆਪਾਂ ਉਹਨੂੰ ਜਿਤਾਉਣਾ ਹੈ ਕਹਿੰਦੇ ਆਪਣੇ ਕੋਲੇ ਸਾਧਨ ਨਹੀਂ ਆਪਣੇ ਕੋਲੇ ਦੌਲਤ ਨਹੀਂ ਆਪਾਂ ਕੋਲੇ ਵੱਡੀ ਜੱਥੇਬੰਦੀ ਨਹੀਂ ਆਪਾਂ ਕੀ ਕਰਾਂਗੇ ਮੈਂ ਕਿਹਾ ਤੁਸੀਂ ਹਿੰਮਤ ਕਰੋ ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੀ ਸੋਚ ਖੜੀ ਹੈ ਜੀ ਆਪਾਂ ਇਕੱਠੇ ਹੋ ਜੀਏ ਤੇ ਆ ਸੰਗਤ ਤਾਂ ਪਹਿਲਾਂ ਹੀ ਚਾਹੁੰਦੀ ਹੈ ਵੀ ਤੁਸੀਂ ਇਕੱਠੇ ਹੋਵੋ ਕਹਿੰਦੇ ਠੀਕ ਹੈ ਅਸੀਂ ਪਹਿਲੇ ਦਿਨ ਇਸੇ ਸਥਾਨ ਤੋਂ ਗੁਰਦੁਆਰਾ ਸੰਤ ਖਾਲਸਾ ਤੋਂ ਫਰੀਦਕੋੜ ਤੱਕ ਮਾਰਚ ਕੀਤਾ ਸਾਡੇ ਨਗਰ 'ਚ ਪੰਜ ਪੱਤੀਆਂ ਨੇ ਪੰਜਾਂ ਹੀ ਪੱਤੀਆਂ ਨੇ ਲਗ ਲਗ ਥਾ ਤੇ ਪਰਮ ਪਾਈ ਸਰਬਜੀਤ ਸਿੰਘ ਨੂੰ ਛਿੱਕਿਆਂ ਨਾਲ ਤੋਲਿਆ ਉਹ ਪਹਿਲਾ ਦਿਨ ਸੀ ਤੇ ਇਥੋਂ ਬਹੁਤ ਵੱਡਾ ਕਾਫਲਾ ਤੁਰਿਆ ਮੈਨੂੰ ਬੂਟਾ ਸੋ ਕਹਿੰਦਾ ਵੀ ਗੱਲ ਬਣ ਜਾਓ ਕਾ ਸਾਨੂੰ ਦਰਸ਼ਨ ਸਿੰਘ ਮੰਡ ਮਿਲ ਗਿਆ ਕਹਿੰਦਾ ਨਾ ਪਕਾਈ ਕਰੋ ਇਹ ਗੱਲ ਨਹੀਂ ਬਣਨੀ ਥੋੜੇ ਦਿਨ ਲੰਗੇ ਇੱਕ ਬਹੁਤ ਵੱਡਾ ਕਾਫਲਾ ਲੈ ਕੇ ਪੰਜਾ ਸੱਤਾਂ ਗੱਡੀਆਂ ਦਾ ਮੰਡ ਸਾਹਿਬ ਮਿਲੇ ਕਹਿੰਦੇ ਸਿੰਘ ਸਾਹਿਬ ਗੱਲ ਬਣ ਗਈ ਮੈਂ ਕਿਹਾ ਹੱਦ ਹੋ ਗਈ ਕੱਲ ਤੂੰ ਕਹਿੰਦੇ ਨਹੀਂ ਬਣਨੀ ਅੱਜ ਬਣ ਗਈ ਦਰਦੀਪ ਸਿੰਘ ਕਹਿੰਦਾ ਵੀ ਇਧਰਲੇ ਹਲਕੇ ਗੇ ਦਰਵਾਜ਼ੇ ਹਲਕੇ ਆਪਣੇ ਫਤਿਹ ਸਮਝੋ ਮੇਰੇ ਮਨ 'ਚ ਵੀ ਆ ਵੀ ਹੁਣ ਗੱਲ ਗੱਲ ਕਿੰਨੀ ਸੀ ਗੱਲ ਉਹੀ ਲੋਕ ਜਿਹੜੇ ਮਾਨਮੇ ਤੇ ਸੰਤ ਬਾਬਾ ਜਰਨੈਲ ਸਿੰਘ ਨੂੰ ਵਸਾਈ ਬੈਠੇ ਸੀ ਪਰ ਥੋੜੀ ਥੋੜੀ ਖਾar ਖਾ ਕੇ ਲੱਗ ਬੈਠੇ ਸੀ ਉਹ ਮੇ ਇਕੱਠੇ ਕਰ ਲੈ ਕੇ ਬੇ ਨਾ ਕਵੇ ਸਾਧ ਸੰਗਤ ਜੀ ਐਡੀ ਵੱਡੀ ਫਤਿਹ ਮਿਲੀ ਕਾਰਨ ਹੋਰ ਵੀ ਹੋਣਗੇ ਕੋਈ ਬੰਦਾ ਹੋਰ ਵੀ ਮੰਨ ਸਕਦਾ ਵੀ ਹੋਰ ਕਾਰਨ ਹੋਣਗੇ ਪਰ ਇਹ ਇੱਕ ਵੱਡਾ ਕਾਰਨ ਸੀ ਸਾਧ ਸੰਗਤ ਮੈਂ ਅੱਜ ਵੀ ਕਹਿਣਾ ਚਾਹਣਾ ਹੈ ਅੱਜ ਹੋਰ ਤੌਖਲੇ ਨੇ ਸਾਡੀ ਧੀ ਆਈ ਬੈਠੀ ਐ ਇਹਨੂੰ ਜ਼ਬਰਦਸਤੀ ਬਿਠਾਇਆ ਜਾਣਾ ਇਹਨੇ ਇੱਕ ਜ਼ੂਰੀ ਮੀਟਿੰਗ ਚ ਆਇਆ ਮੈਂ ਕਹਿੰਦਾ ਵੀ ਇਹ ਇੱਕ ਅਕਲ ਤਖਤ ਤੋਂ ਕਮੇਟੀ ਬਣੀ ਪਰ ਉਹ ਇੱਕ ਦਲ ਦੀ ਆ ਉਹ ਬਾਦਲ ਦਲ ਦੀ ਆ ਬਾਦਲ ਦਲ ਦੇ ਬਾਗੀ ਤੇ ਦਾਗੀ ਕਾ ਅਲੱਗ ਕਰ ਲੈ ਉਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਲੋਕਾਂ ਨੇ ਫੇਰ ਸੰਗਤ ਨੇ ਬੜਾ ਵੱਡਾ ਰਿਸਪੌਂਸ ਦਿੱਤਾ ਵੀ ਨਹੀਂ ਤੁਹਾਨੂੰ ਅਕਲ ਤਖਤ ਨੇ ਮਾਫ ਕਰਤਾ ਹੈ ਤੇ ਤੁਸੀਂ ਆਓ ਹੁਣ ਜੇ ਮੈਂ ਗੱਲ ਕਰਦਾ ਮੈਂ ਇੱਕ ਤਹਈਆ ਕੀਤਾ ਹੈ ਇਹ ਮੇਰੇ ਮਨ ਦਾ ਸਾਧ ਸੰਗ ਦੀ ਸੰਕਲਪ ਹੈ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਇਥੇ ਕੋਈ ਇਲੈਕਸ਼ਨ ਆ ਜੇ ਕੋਈ ਆ ਜਾਵੇ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਸਿੱਖਾਂ ਚੋਂ ਮੈਂ ਗੱਲ ਕਰਦਾ ਸਾਡਾ ਕੈਂਡੀਡੇਟ ਇੱਕ ਹੋਊਗਾ ਬੋਲੇ ਈਸੋ ਨਿਹਾਲ ਅਸੀਂ ਅਸੀਂ ਲੜੀਏ ਅਸੀਂ ਜਿਵੇਂ ਮਰਜ਼ੀ ਸਹਿਮਤ ਹੋਈਏ ਅਸੀਂ ਜੋ ਮਰਜ਼ੀ ਕਰੀਏ ਆ ਜਿਹੜੀ ਸਟੇਜ ਤੇ کریم ਬੈਠੀ ਆ ਨਾ ਇਹਨਾਂ ਦੇ ਕੈਂਡੀਡੇਟ ਵੱਖਰੇ ਵੱਖਰੇ ਨਹੀਂ ਹੋਣਗੇ ਕਿਉਂਕਿ ਤੁਸੀਂ ਚਾਹੁੰਦੇ ਆ ਦਲਤियां ਸਾਡੀਆਂ ਭੁਗਤਤੀਏ ਸਾਰੇ ਅੱਜ ਸਰਦਾਰ ਰਮਿੰਦਰ ਸਿੰਘ ਮਾਸਟਰ ਦਾ ਪੁੱਤ ਬਣ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨੇ ਕਿਹਾ ਵੀ ਆ ਇੱਕ ਮਾਸਟਰ ਦਾ ਮੁੰਡਾ ਜੱਟਾਂ ਦਾ ਪੁੱਤ ਬਣ ਗਿਆ ਹੁਣ ਜਦੋਂ ਮਰਜ਼ੀ ਮਿਲ ਲਿਆ ਕਰਾਂਗੇ ਉਹ ਪਿਓ ਦੇ ਪੁੱਤ ਨੇ ਮੂੰਹ ਹੀ ਪਵਾ ਲਿਆ ਆ ਸਾਡੇ ਹੀ ਮੁੰਡੇ ਚੱਕ ਕੇ ਅੰਦਰ ਕਰਤੇ 26 26 ਮੁੰਡੇ ਅੰਮ੍ਰਿਤਸਰ ਕੱਲੀ ਜੇਲ੍ਹ 'ਚ ਬੈਠੇ ਨੇ ਆ ਮੈਨੂੰ ਭਾਈ ਗੁਰਮੁਖ ਸਿੰਘ ਨੇ ਦੱਸਿਆ ਮੇਰੇ ਬੇਟੇ ਨੇ ਕਹਿੰਦਾ ਬਾਪੂ ਜੀ 8 ਮੁੰਡਿਓ ਜੇਲ੍ਹ ਚ ਬਿਠੇ ਆ ਜਿਨ੍ਹਾਂ ਨੂੰ 10 ਸਾਲ ਹੋ ਗਏ ਜੇਲ੍ਹ ਚ ਤੇ ਉਹਨਾਂ ਨੇ ਕੰਧ ਤੇ ਖਾਲਿਸਤਾਨ ਲਿਖਤਾ ਸੀਗਾ ਉਹਨਾਂ ਦਾ ਕਸੂਰ ਇਹ ਆ ਬਲਿਓ ਬਿਆਨਸਿਆ ਇਸ ਕਸੂਰ ਚ ਫਾਹੇ ਲਾ ਦੇ ਉਹਨਾਂ ਨੂੰ ਅਮਰਤਪਾਲ ਸਿੰਘ ਤੇ ਤੀਜੀ ਵਾਰ ਇਹਨੇ ਸੇ ਲਾਤੀ ਲਾ ਦੇ ਐਂ ਗੱਲ ਮੁੱਕ ਜੂਗੀ ਇਹ ਗੱਲ ਨਹੀਂ ਮੁੱਕਣੀ ਪਰ ਮੈਂ ਫੇਰ ਕਹਿੰਨਾ ਕਸੂਰ ਸਾਡਾ ਹੈ ਕਸੂਰ ਉਹਨਾਂ ਦਾ ਨਹੀਂ ਤੁਸੀਂ ਤਾਂ ਇੱਕ ਸਧਾਰਨ ਜੀ ਗੱਲ ਵੇਖ ਕੇ ਕਿ ਨਹੀਂ ਇੱਕ ਗਰੀਬ ਜਨਤਾ ਨੂੰ ਦਿਓ ਸਤਾ ਤੇ ਅਸੀਂ ਆਨੰਦ ਲਵਾਂਗੇ ਪਰ ਸਾਰੇ ਕੋਈ ਦੱਸ ਦਿਓ ਕਿਸੇ ਦਾ ਕੋਈ ਕੰਮ ਹੁੰਦਾ ਤਾਂ ਪਰ ਨਹੀਂ ਤੁਸੀਂ ਆਪਣੀ ਸਰਕਾਰ ਬਣਾਉਣ ਵਾਸਤੇ ਤਕੜੇ ਹੋ ਕੇ ਤੁਸੀਂ ਆਪਣੇ ਦਿਲਾਂ 'ਚ ਧਾਰ ਲਓ ਕਿ ਜੇ ਤੁਹਾਨੂੰ ਇੱਕ ਕੈਂਡੀਡੇਟ ਦਈਏ ਤਾਂ ਤੁਸੀਂ ਥੱਲਾ ਨਾ ਲਗਣਦੇ ਹੋ ਜੇ ਦੋ ਦਈਏ ਤਾਂ ਵੋਟ ਨਾ ਪਾਇਓ ਇਹ ਸਾਡਾ ਦਾਵਾ ਹੋਊਗਾ ਮੈਨੂੰ ਕਿਸੇ ਦੇ ਮਿੰਤ ਕਰਨੀ ਪਵੇ ਕਿਸੇ ਦੇ ਪੈਰੀ ਬਹਿਣਾ ਪਵੇ ਮੈਂ ਬਹਿ ਲਵਾਂਗਾ ਕਿਉਂਕਿ ਗੱਲ ਕੌਮ ਦੀ ਐ ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੀ ਐ ਕਿੱਥੇ ਸਾਨੂੰ ਛੱਡ ਗਏ ਕਿੱਥੇ ਚਿੱਟੇ ਚ ਤੁਰੇ ਫਿਰਦੇ ਆ ਕਿੱਥੇ ਇਸਾਈ ਬਣੀ ਜਾਂਦੇ ਆ ਕਿੱਥੇ ਸਕੂਲਾਂ ਚੋਂ ਸਾਧ ਸੰਗਤ ਦੀ ਤਾਮਰੇੜੀ ਕੱਢ ਕੇ ਉਹਨਾਂ ਨੇ ਨੀਲੀਆਂ ਦਸਤਾਰਾਂ ਸਜਾਤੀਆਂ ਸੀ ਸੰਤ ਜਰਨੈਲ ਸਿੰਘ ਨੇ ਇੱਕ ਇੱਕ ਵਾਰ ਮੁੰਡਾ ਮੈਨੂੰ ਦਾਇਆ ਸਿੰਘ ਲੋਹੜੀਆ ਮਿਲਿਆ ਕਹਿੰਦਾ ਮੇਰਾ ਮੂੰਹ ਦਾੜੀ ਕੱਟੀ ਹੋਈ ਸਿਰ ਵੀ ਕੇਸ ਕੱਟੇ ਹੋਏ ਤੇ ਮੇਰਾ ਆਹਮੋ ਸਾਹਮਣਾ ਹੋ ਗਿਆ ਸੰਤ ਜਰਨੈਲ ਸਿੰਘ ਨਾਲ ਆ ਨਾ ਮੈਂ ਨੀਵੀਂ ਪਾਲੀ ਮੈਨੂੰ ਆਂਦੇ ਭਾਈ ਤਾਂ ਝਾਕ ਮੇਰੇ ਆਲਾਂ ਤੇ ਮੇਰੇ ਚ ਹਿੰਮਤ ਨਾ ਪਵੇ ਤਾਂ ਝਾਕਣ ਦੀ ਅਰੇ ਤਾਂ ਝਾਕ ਕੋਈ ਮੁੰਡੇ ਤਾਂ ਝਾਕ ਜਵਾਨਾ ਕੀ ਨਾਂ ਤੇਰਾ ਕਹਿੰਦਾ ਜੀ ਮੇਰਾ ਨਾਂ ਦਇਆ ਸਿੰਘ ਵੱਲੀ ਹੋਏ ਕਹਿੰਦੇ ਦਇਆ ਸਿੰਘ ਆ ਕੀ ਕਰ ਲਿਆ ਆਦਾ ਮੁੜ ਕੇ ਨੀ ਮੈਂ ਕਿਸ ਘੱਟੇ ਇੱਕੋ ਵਾਰੀ ਕਿਹਾ ਉਹਨਾਂ ਨੇ ਤਾਂ ਲੱਖਾਂ ਮੁੰਡੇ ਇਹੋ ਜਿਖ ਸਜਾਤੇ ਸਜਾਏ ਨਹੀਂ ਕੱਲੇ ਉਹਨਾਂ ਦੀ ਸੇ ਸੋਚ ਵਿੱਚੋਂ ਭਾਈ ਸ਼ਹੀਦ ਬਿਆਨਤ ਸਿੰਘ ਨਿਕਲਿਆ ਭਾਈ ਸੁਤਮੰਤ ਸਿੰਘ ਨਿਕਲ ਆਇਆ ਐਡੀ ਵੱਡੀ ਥਾਂ ਤੇ ਨੌਕਰੀ ਕਰਦੇ ਸਾਧ ਸੰਗਤ ਸੋਚੀ ਸੀ ਸੋਚਦੀਆਂ ਸੀ ਸ਼ੰਤ ਜਰਨੈਲ ਸਿੰਘ ਉਹਦੇ ਰਾਈਂ ਦੀਂਦੀ ਸੀ ਕਲਗੀਧਰ ਪਾਤਸ਼ਾਹ ਦੀ ਗੋਦ ਵੀ ਉਸ ਗੋਦ ਵਿੱਚ ਜਾਣਾ ਉਹ ਤਾਂ ਐਡੀਆਂ ਮੱਲਾ ਮਾਰ ਗਏ ਉਹ ਚ ਦਿਖ ਗਿਆ ਭਾਈ ਕੇਰ ਸਿੰਘ ਤੇ ਉਹਨੂੰ ਚਨੇ ਚ ਬਾਤੇ ਜੀ ਨੇ ਅਕਾਲ ਤਖਤ ਤੇ ਹਮਲਾ ਕੀਤਾ ਸੀ ਉਹਦੇ ਤੋਂ ਨਿਕਲ ਆਏ ਭਾਈ ਸੁਖਾ ਤੇ ਭਾਈ ਜਿੰਦਾ ਤੇ ਅੱਜ ਭਾਵੇਂ ਸਾਨੂੰ ਸਾਦ ਸੰਗ ਜੀ ਇਹ ਕੌਮੀ ਇਨਸਾਫ ਹੋਰਚਾ ਲੱਗਾ ਮੋਹਾਲੀ ਚੌਥਾ ਸਾਲ ਹੋ ਗਿਆ ਕੋਈ ਸਾਡੀ ਬਾਤ ਪੁੱਛਣ ਨੂੰ ਹੀ ਤਿਆਰ ਨਹੀਂ ਵੀ ਕਿਉਂ ਬੈਠੇ ਆ ਸਾਦ ਸੰਗਤ ਕਿਸੇ ਦੇ ਦਰ ਮੂਰੇ ਕੋਈ ਬਹਿ ਜੇ ਨਾ ਕੋਈ ਬੰਦਾ ਤੇ ਘਰ ਵਾਲਾ ਪੁੱਛ ਹੀ ਲੈਂਦਾ ਭਾਈ ਤੂੰ ਕਿਵੇਂ ਬੈਠਾ ਕੋਈ ਨਹੀਂ ਪੁੱਛਦਾ ਕਾਦੇ ਲਈ ਬੈਠੇ ਨੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ ਕੋਈ ਇਨਸਾਫ ਦਿਓ 33 33 ਸਾਲ ਦੇ ਸਾਡੇ ਬੰਦੇ ਅੰਦਰ ਜੇਲਾਂ ਚ ਬੈਠੇ ਆ ਉਹਨਾਂ ਦਾ ਕੋਈ ਇਨਸਾਫ ਕਰੋ ਆ ਭਾਈ ਰਾਜਵਾਨਾ ਬਲਵੰਤ ਸਿੰਘ ਜੀ ਉਹ ਕਹਿੰਦਾ ਮੈਨੂੰ ਕਿਸੇ ਬੰਨੇ ਲਾਓ ਦੱਸੋ ਮੈਂ ਜੌਦਿਆਂ ਚ ਐ ਕਿ ਮਰਦਿਆਂ ਚ ਐ ਕੋਈ ਕਾਨੂੰਨ ਨਹੀਂ ਸਾਡੇ ਵਾਸਤੇ ਕੋਈ ਕਾਨੂੰਨ ਨਹੀਂ ਇਸ ਵਾਸਤੇ ਸਾਧ ਸੰਗ ਤੇ ਇਹਨਾਂ ਤੋਂ ਨਾ ਸੈਂਟਰ ਤੋਂ ਨਾ ਪੰਜਾਬ ਤੋਂ ਸਾਨੂੰ ਨਾ ਇੱਥੇ ਇਨਸਾਫ ਦੀ ਕੋਈ ਉਮੀਦ ਐ ਇਸ ਵਾਸਤੇ ਆਪਾਂ ਤਗੜੇ ਹੋਵੋ ਤੁਸੀਂ ਤਾਂ ਤਗੜੇ ਹੀ ਐ ਮੈਂ ਸਟੇਜ ਨੂੰ ਕਹਿਣਾ ਐ ਕਿ ਆਪਾਂ ਤਕੜੇ ਹੋਵੋ ਤਕੜੇ ਹੋ ਕੇ ਇਕਤਾ ਕਰੋ ਸਾਨੂੰ ਥੋੜਾ ਜਿਹਾ ਤਿਆਰ ਕਰਨਾ ਪੈਣਾ ਮੈਂ ਅੱਜ ਤੋਂ 2 ਸਾਲ ਪਹਿਲਾਂ ਜਦੋਂ ਆਪਾਂ ਉਧਰਲੇ ਪਾਸੇ ਸਟੇਜ ਲਾਈ ਸੀ ਮੈਂ ਸਟੇਜ ਤੋਂ ਕਿਹਾ ਸੀ ਵੀ ਮੈਂ ਕੋਈ ਉਹਦਾ ਨਹੀਂ ਲੈਣਾ ਕੋਈ ਮੈਂ ਪ੍ਰਧਾਨ ਨਹੀਂ ਬੰਨਣਾ ਕੋਈ ਮੈਂ ਇਲੈਕਸ਼ਨ ਨਹੀਂ ਲੜਨੀ ਇਹ ਮੈਂ ਪਹਿਲਾਂ ਸਟੇਜ ਤੇ ਸਭ ਨੂੰ ਕਿਹਾ ਹੋਇਆ ਹੈ ਸ਼ੈਤਾਨ ਹੀ ਤੁਸੀਂ ਇਸ ਵਾਸਤੇ ਹੰਗਾਰਾ ਪर्यਾ ਹੋਰ ਮੈਨੂੰ ਪੰਜ ਬੰਦੇ ਚਾਹੀਦੇ ਚਾਰ ਹੋਰ ਚਾਹੀਦੇ ਆ ਜਿਹੜੇ ਕਹਿ ਦੇਣ ਕਿ ਮੈਂ ਨਹੀਂ ਕੋਈ ਇਲੈਕਸ਼ਨ ਲੜਨੀ ਮੈਂ ਨਹੀਂ ਪ੍ਰਧਾਨ ਬੰਨਾ ਸਾਧ ਸੰਗਤ ਜੀ ਆਹੇ ਸਾਡੀ ਕੌਮ ਇਕੱਠੀ ਨਾ ਹੋਊ ਕਿਤੇ ਕੌਮ ਤਾਂ ਛਾਲਾ ਮਾਰ ਕੇ ਇਕੱਠੀ ਹੋ ਪਰ ਆਪਾਂ ਕਰਨ ਵਾਲੇ ਪਾਸੇ ਤੁਰਿਏ ਇਸ ਵਾਸਤੇ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ ਸਾਧ ਸੰਗਤ ਜੀ ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਤੋਂ ਥੋੜੀ ਜੀ ਵੀ ਸਿਹਤ ਲੈਣੀ ਹੈ ਤੇ ਜਿਹੜਾ ਸਾਨੂੰ ਉਹ ਨਕਸ਼ਾ ਦਿਖਾ ਗਿਆ ਉਹਦੇ ਵਾਸਤੇ ਕੁਝ ਤਾਂ ਕਰੀਏ